ਇਹ ਇਧਰੋਂ ਜੈਕ ਇਧਰੋਂ ਪਾਉਂਦੇ ਆ ਜੀ ਅਸੀਂ, ਇਹਦਾ ਕਾਰਨ ਇਹ ਹੈ ਵੀ ਟਰੈਕਟਰ ਤੇ ਦਾਬ ਰਹਿੰਦੀ ਹੈਗੀ।
ਠੀਕ ਆ। ਇਹ ਉਧਰ ਨੂੰ ਲਾ ਦੇ ਨਹੀਂ ਸੇਮ ਆ, ਉਧਰੋਂ ਹਿੱਸੇ ਤੋਂ ਆਉਂਦੇ ਨੇ ਨਾ।
ਹਾਂ ਹਾਂ, ਨਹੀਂ ਉਧਰ ਨੂੰ ਫਿਰ ਜ਼ਿਆਦਾ ਵਜਨ ਜੇ ਕਈ ਵਾਰ ਉਧਰ ਨੂੰ ਵਗ ਜਾਂਦਾ ਟਰੈਕਟਰ ਦੇ ਟਾਇਰ ਤਾਂ ਚੱਕੇ ਜਾਂਦੇ ਆ।
ਠੀਕ ਆ। ਆਹ ਵੀ ਪੂਰੀ ਮਜ਼ਬੂਤੀ ਉਹ ਲਾਈ ਗਏ ਨਾ ਵਿੱਚੋਂ ਪਲੇਟ ਭਰ ਕੇ।
ਹਾਂ ਹਾਂ, ਸਾਰੀ ਅੰਦਰੋਂ ਬੰਦ ਕਰਕੇ ਪਲੇਟ ਦੇਖੋ ਸਾਰੀ ਬੰਦ ਕਰੀਏ ਚਾਸੀ।
ਠੀਕ ਹੈ, ਚਾਸੀ ਸਾਰੀ ਬੰਦ ਕਰਤੀ, ਪੂਰਾ ਹੈਵੀ ਕੰਮ ਕਰਤਾ।
ਹਾਂ, ਪੂਰਾ ਫੁੱਲ ਹੈਵੀ ਕੰਮ ਕਰਕੇ ਤਾਂ ਨਵੇਂ ਟਾਇਰ ਪਾਇਆ ਬਾਈਆਂ ਨੇ ਜਮਾ।
ਮਿੱਤਰੋ, ਵੀਡੀਓ ਆ ਤੁਹਾਡੇ ਲਈ ਫੇਰ ਲੈ ਕੇ ਆ ਗਏ ਟਰਾਲੀਆਂ ਦੀ, ਹਨਾ। ਰਾਈਏ ਵਾਲੇ ਤਪੇ ਦੇ ਵਿੱਚ ਟਰਾਲੀਆਂ ਵੀਰ ਬਣਾਉਂਦੇ ਨੇ ਤੇ ਅੱਜ ਇਹ ਟਰਾਲੀ ਚੱਲੀ ਆ ਤਲਵੰਡੀ ਭਾਈ ਦੇ ਵਿੱਚ ਚੱਲੀ ਆ। ਜੌਂਡੀਅਰ 52 10 ਤੇ ਬਾਈ ਹੁਣੀ ਲੈ ਕੇ ਚੱਲੇ ਨੇ 14-7 ਟਰਾਲਾ ਕਹਿ ਦਈਏ, ਪੂਰਾ ਹੈਵੀ ਟਰਾਲਾ। ਤੇ ਇੱਧਰ ਟਰਾਲੀ ਜਿਹੜੀ ਆ, ਇਹਨੂੰ ਆਪਾਂ ਟਰਾਲੀ ਕਹਿ ਸਕਦੇ ਆਂਗੇ, ਤੇ ਇਹ ਚੱਲੀ ਹੈਗੀ ਜੰਮੂ ਕਸ਼ਮੀਰ ਦੇ ਵਿੱਚ। ਬਾਕੀ ਆਪਾਂ ਸਾਰੀ ਰਾਈ ਵਾਲੇ ਵੀਰਾਂ ਨੂੰ ਪੁੱਛਦੇ ਆ, ਮਿਸਤਰੀ ਨੂੰ, ਵੀ ਕੀ ਗੱਲਬਾਤ ਆ, ਕਿਹੜਾ ਮਾਲ ਲੱਗਿਆ ਹੋਇਆ ਇਹਦੇ ਉੱਤੇ। ਵੈਸੇ ਤਾਂ ਇਹ ਮਾਲ ਸੇਲ ਦਾ ਹੀ ਲਾਉਂਦੇ, ਟਾਟਾ ਦਾ ਮਾਲ ਲਾਉਂਦੇ ਨੇ ਸਾਰੇ ਟਰਾਲਿਆਂ ਦੇ ਉੱਤੇ। ਜਿਵੇਂ ਕਿਸਾਨ ਵੀਰ ਦੀ ਡਿਮਾਂਡ ਹੁੰਦੀ ਆ ਉਵੇਂ ਚੁੱਕ ਟਰਾਲਾ ਜਿਹੜਾ ਬਣਾ ਕੇ ਦੇ ਦਿੰਦੇ ਨੇ। ਤੇ ਜਿਹੜਾ ਇੱਧਰਲੀ ਸਾਈਡ ਤੇ ਟਰਾਲਾ ਖੜਾ ਮਿੱਤਰੋ, ਟਰਾਲੀ ਆ, ਆਪਾਂ ਟਰਾਲਾ ਕਹਿਤਾ, ਇਹ ਟਰਾਲੀ ਵੀ ਜਮਾਂ ਸੇਫ ਉਹੀ ਆ ਸਾਰੀ। ਤੇ ਬਸ ਇਹਦੀ ਬਾੜ ਜਿਹੜੀ ਛੋਟੀ ਆ, ਇਹ 10 10 6 ਆ, 10 6 ਆ ਇਹ ਟਰਾਲੀ। ਤੇ ਇਹ ਚੱਲੀ ਆ ਜੰਮੂ ਕਸ਼ਮੀਰ ਦੇ ਵਿੱਚ। ਉਧਰ ਛੋਟੀਆਂ ਟਰਾਲੀਆਂ ਦਾ ਕੰਮ ਆ ਤੇ ਆਪਣੇ ਕੰਨੀ ਇੱਧਰ ਵੱਡੀਆਂ ਦਾ। ਤੇ ਬਾਕੀ ਜਿਹੜੇ ਵੀਰ ਲੈਣ ਆਏ ਨੇ, ਆਪਾਂ ਤੁਹਾਨੂੰ ਉਹਨਾਂ ਨਾਲ ਵੀ ਗੱਲਬਾਤ ਕਰਾਉਣਾ ਨਾ, ਜਿਹੜੀ ਟਰਾਲੀ ਸਾਰਾ ਫਾਰਮ ਵਾਲੇ ਲੈਣ ਆਏ ਨੇ ਵੀ ਟਰਾਲੀ ਅੱਜ। ਤੇ ਬਾਕੀ ਟਰਾਲੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਹੈ ਨਾ, ਦੇਖੋ ਤੇ ਲੁੱਕ ਪੂਰੀ ਘੈਂਟ ਬਣਾਉਂਦੇ ਨੇ। ਤੇ ਬਾਕੀ ਆਹ ਦੇਖੋ ਤੁਸੀਂ, ਇੱਧਰਲੀ ਸਾਈਡ ਤੇ ਬਣੀ ਵੀ ਜਾਂਦੀਆਂ ਨੇ ਬਿਨਾਂ ਰੰਗ ਪੇਂਟ ਤੋਂ ਟਰਾਲੀਆਂ ਨਾ, ਜਿਵੇਂ ਸਾਰੀਆਂ ਲੇਜ਼ਰ ਕਟਿੰਗ, ਲੇਜ਼ਰ ਦੇ ਨਾਲ ਹੀ ਸਾਰਾ ਵੈਲਡਿੰਗ ਵੂਲਡਿੰਗ ਹੁੰਦਾ ਟਰਾਲੀਆਂ ਤੇ ਸਾਰਾ। ਬਾਕੀ ਆਪਾਂ ਮਿਸਤਰੀ ਨਾਲ ਗੱਲਬਾਤ ਕਰਦੇ ਹਾਂ, ਆਜੋ ਕਹਿੰਦਾ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਤੇ ਮੈਂ ਹੁਣ ਆਪਾਂ ਇਹਦੀ ਗੱਲ ਕਰੀਏ ਟਰਾਲੇ ਦੀ, ਇਹ ਤਲਵੰਡੀ ਭਾਈ ਭੇਜਿਆ ਨਾ, ਤੇ ਇਹਦੇ ਸੇਲ ਦਾ ਮੈਂ ਪਹਿਲਾਂ ਹੀ ਦੱਸਤਾ ਵੀ ਸੇਲ ਦਾ ਮਾਲ ਹੈ ਨਾ।
ਹਾਂਜੀ ਵੀਰ ਜੀ, ਹਾਂਜੀ ਹਾਂਜੀ, ਤਲਵੰਡੀ ਭਾਈ ਜਾ ਰਿਹਾ ਜੀ ਇਹ ਟਰਾਲਾ। ਹਾਂਜੀ,
ਤੇ ਉਹ ਟਰਾਲੀ ਜਿਵੇਂ ਇੱਧਰ ਆ ਖੜੀ ਹੈ ਨਿੱਕੀ ਜੀ, ਇਹ ਜੰਮੂ, ਇਹ ਤੇ ਵੀ ਸੇਲ ਦਾ ਹੀ ਲੱਗਿਆ, ਇਹ ਤੇ ਵੀ ਉਹੀ ਮਾਲ ਲੱਗਿਆ, ਇਸੇ ਤੇ ਸਾਈਜ਼ ਦਾ ਫਰਕ ਆ ਕੱਲਾ।
ਇਹ ਜੰਮੂ ਜਾ ਰਹੀ ਹੈ ਵੀਰ ਜੀ। ਹਾਂ, ਇਹ ਟਾਟਾ ਸੇਲ ਦਾ ਹੀ ਲੋਹਾ ਸਾਰਾ ਜੰਮੂ ਜਾ ਰਹੀ ਹੈ, ਮਾਲ ਉਹੀ ਲੱਗਿਆ, ਸਾਈਜ਼ ਦਾ ਫਰਕ ਆ। ਹਾਂਜੀ ਹਾਂਜੀ, ਇਹ ਟਰਾਲੀ ਬਣੀ ਆ 16-7 ਸਾਈਜ਼ ਆ ਵੀਰ ਜੀ ਇਹਦਾ, 10 ਇੰਚੀ ਚਾਸੀ, 10 ਇੰਚੀ ਗਲ, 4 ਇੰਚੀ ਹੁੱਕ, ਰੇਲ ਦਾ ਬੁਸ ਪਾਇਆ ਵਾ ਇਹਦੇ 'ਚ।
ਠੀਕ ਆ, ਹਾਂ ਠੀਕ ਆ, ਓਕੇ, ਹੁੱਕ ਹੁੱਕ ਠੀਕ ਆ,
ਠੀਕ ਹੈ ਜੀ। ਤੇ ਤਲਵੰਡੀ ਭਾਈ ਤੋਂ ਟਰਾਲੀ ਤਿਆਰ ਕਰੀ ਆ, ਪਾਈਪਾਂ ਵਾਲਾ ਲੇਜ਼ਰ ਵਾਲਾ ਬੈੱਡ ਲਾਇਆ ਸਾਰਾ ਦੇਖੋ।
ਠੀਕ ਆ, ਓਕੇ।
ਠੀਕ ਆ ਨਾ, ਸਾਰੀ ਚਾਸੀ ਬੰਦ ਕਰੀ ਆ, ਡਬਲ ਜੈਕ ਲੱਗਿਆ ਵਾ 25-25 ਟਨ ਦੇ।
ਡਬਲ ਜੈਕ ਲਾਤੇ ਇਹਦੇ।
ਹਾਂ, ਡਬਲ ਜੈਕ ਆ ਜੀ।
ਠੀਕ ਆ, ਲੈ ਮਿੱਤਰੋ ਡਬਲ ਜੈਕਾਂ ਦੇ ਵਿੱਚ ਕਰਕੇ।
ਹਾਂ, ਰੇਲ ਦਾ ਹਿੱਸਾ ਓਰੀਜਨਲ ਰੇਲ ਦਾ ਹਿੱਸਾ ਪਾਇਆ ਦੇਖੋ ਜਮਾ।
ਠੀਕ ਆ, ਓਕੇ।
ਠੀਕ ਆ ਨਾ। ਇਹਦੀ ਪਛਾਣ ਕੀ ਹੈਗੀ ਰੇਲ ਦੀ? ਇਹ ਵਿਚਾਲੋਂ ਪਤਲਾ ਹੁੰਦਾ, ਸਾਈਡਾਂ ਤੋਂ ਮੋਟਾ ਹੁੰਦਾ ਇਹਦੀ, ਸਾਈਡਾਂ ਤੋਂ ਮੋਟਾ ਹੁੰਦਾ ਗਾ।
ਹਾਂ, ਇਹ ਵਿਚਾਲੋਂ ਪਤਲਾ ਹੁੰਦਾ, ਸਾਈਡਾਂ ਤੋਂ ਮੋਟਾ ਹੁੰਦਾ, ਇਹਦੀ ਇਹ ਪਹਿਚਾਣ।
ਹਾਂ, ਇਹਦੀ ਪਛਾਣ ਇਹੀ ਆ। ਹਾਂ ਜੀ, ਜਿਹੜਾ ਓਰੀਜਨਲ ਹੈਗਾ, ਲੱਠ ਦਾ ਹਿੱਸਾ ਨਹੀਂ।
ਠੀਕ ਆ, ਓਕੇ।
ਹਾਂਜੀ ਹਾਂ, ਦੇਸੀ ਮਾਲ ਲੱਗੇ ਜਾਂਦੇ ਆ ਜੀ, ਉਹ ਲੱਠ ਦੇ ਹਿੱਸੇ ਹੁੰਦੇ ਨੇ।
ਬਾਕੀ ਦੇਸੀ ਵੀ ਬਹੁਤ ਚੱਲੀ ਜਾਂਦੇ ਮਾਰਕੀਟ ਦੇ ਵਿੱਚ।
ਆਹ ਲੌਕ ਆਪਾਂ ਡਬਲ ਦਿੱਤਾ ਜੀ ਐਤਕੀ, ਪਹਿਲਾਂ ਵਾਲੀ ਵੀਡੀਓ ਸਿੰਗਲ ਦਿੱਤਾ ਸੀ, ਤੁਸੀਂ ਦੇਖਿਆ।
ਠੀਕ ਆ, ਤੇ ਠੀਕ ਆ, ਇਹ ਸਿੰਗਲ ਸੀ ਨਾ, ਐਤਕੀ ਡਬਲ ਦੇਤਾ ਇਹ।
ਹਾਂ, ਐਤਕੀ ਡਬਲ ਦਿੱਤਾ ਵੀਰ ਜੀ। ਇਹ
ਠੀਕ ਆ, ਅਗਲੇ ਹੋਰ ਟਰਾਲੀਆਂ ਨੂੰ ਹੋਰ ਕੀ ਬਦਲਾਅ ਕਰਤਾ ਇਹਦੇ ਵਿੱਚ?
ਹੋਰ ਬਦਲਾਅ ਜੀ, ਇੱਕ ਤਾਂ ਦੇਖੋ ਸਾਰਾ ਥੱਲੇ ਆਪਾਂ ਸਾਫਟ ਜਿਹੜੀ ਘੁੱਕਦੀ ਹੈਗੀ, ਤੇ
ਹਾਂ
ਮੰਨ ਲਓ ਜਿਹੜੀ ਸਾਫਟ ਲਾਈ ਆ ਆਪਾਂ, ਥੱਲੇ ਨਹੀਂ ਲੱਗਦੀ, ਜਿੱਡੀ ਮਰਜ਼ੀ ਟਰਾਲੀ ਆ।
ਠੀਕ ਆ।
ਕਈ ਵਾਰ ਅਗਲਾ ਕਹਿੰਦਾ ਟਰਾਲੇ ਵੱਡੇ ਆ ਯਾਰ, ਵੀ ਥੱਲੇ ਲੱਗਣ ਨੂੰ ਪੈਂਦੇ ਆ ਨਾ, ਉਹ ਨਹੀਂ ਗੱਲ, ਥੱਲੇ ਇੱਥੋਂ ਹੀ ਘੁੱਕੀ ਜਾਣਾ ਇਹਨੇ।
ਹਾਂ ਹਾਂ ਹਾਂ, ਠੀਕ ਆ, ਇੱਥੇ ਹੀ ਹੋ ਗਿਆ ਇਹਨੇ।
ਹਾਂ, ਬਸ ਇਹ ਥੱਲੇ ਨਹੀਂ ਲੱਗਦਾ ਗੱਲ ਨੂੰ, ਵੱਡੀ ਗੱਲ ਇਹ ਆ।
ਠੀਕ ਆ। ਇਹ ਡਾਲਾ ਇਹਦਾ ਦੋ ਥਾਈਂ ਖੁੱਲਦਾ ਗਾ ਤੇ ਇਹਦਾ ਵੀ ਤਿੰਨੇ ਥਾਈਂ ਆ, ਤਾਂ ਨੂੰ ਵੀ ਤੇ ਸਾਈਡ ਨੂੰ ਵੀ ਤੇ ਥੱਲੇ ਨੂੰ ਵੀ।
ਤਿੰਨ ਥਾਈਂ ਆ ਜੀ ਇਹ ਸਾਈਡ, ਹਾਂ ਤਿੰਨੇ ਥਾਈਂ ਸਾਈਡ, ਹਾਂ ਥੱਲੇ ਨੂੰ ਵੀ, ਥੱਲੇ ਨੂੰ ਵੀ, ਹਾਂਜੀ ਹਾਂ।
ਠੀਕ ਆ।
ਠੀਕ ਹੈ ਵੀ।
PB05 combine ਵਾਲੇ ਹੈ।
ਹਾਂ, ਕੰਪਾਈਨਾਂ ਵਾਲੇ ਜੀ।
ਠੀਕ ਆ। ਤੇ ਫਿਰ ਜਿਹੜੀ ਆਹ ਐਂਗਲ ਲੱਗੀ ਹੋਈ ਇਹਦੇ ਉੱਤੇ, ਇਹ 2 ਇੰਚੀ।
ਇਹ 2 ਇੰਚੀ 2 ਸੂਤ ਦੀ ਐਂਗਲ ਹੈ ਜੀ ਸੇਲ ਦੀ, ਠੀਕ ਹੈ ਜੀ।
ਠੀਕ ਆ, ਠੀਕ ਆ। ਜਿਵੇਂ ਆਹ ਇਹ ਥੱਲੇ ਆ ਗਏ ਚੈਨਰ ਆ ਗਏ, ਇਹ 4-2 ਦੇ ਬੱਤੇ।
ਹਾਂ ਹਾਂ, ਇਹ 4 2 ਦੇ ਬੱਤੇ ਲੱਗੇ ਆ ਜੀ। ਹਾਂ, 3 ਕਿਲੋ ਵੇਟ 'ਚ, ਠੀਕ ਹੈ ਜੀ।
ਠੀਕ ਹੈ ਜੀ,
ਹਾਂ, ਮੰਨ ਲਓ ਫੁੱਲ ਹੈਵੀ ਟਰਾਲਾ ਦਿੱਤਾ, ਇਹ ਕਿਸੇ ਕੰਮ ਤੇ ਲੈ ਸਕਦੇ ਹੋ, ਗੰਨੇ ਤੇ, ਆਲੂਆਂ ਤੇ, ਹਾਂ ਫਸਲ ਤੇ ਤਾਂ ਕੋਈ ਦਿੱਕਤ ਹੀ ਨਹੀਂ, ਠੀਕ ਹੈ ਜੀ।
ਠੀਕ ਹੈ।
ਆਹ ਟਰਾਲੇ ਬਾਕੀ ਬਣੀ ਜਾਂਦੇ ਆ। ਆਹ ਮੁਕਤਸਰ ਸਾਹਿਬ ਜਾ ਰਿਹਾ ਟਰਾਲਾ ਦੇਖੋ।
ਆਹ ਮੁਕਤਸਰ, ਇਹਦਾ ਬੈੱਡ ਬਹੁਤ ਵੱਡਾ ਹੈ ਨਾ।
ਹਾਂ, ਇਹ ਸਪੈਸ਼ਲ ਸਾਡੇ ਆੜ੍ਹਤੀ ਵੀਰ ਨੇ ਬਣਵਾਇਆ ਗਾ, ਹਾਂ ਬੋਰੀਆਂ ਵਾਸਤੇ ਚੱਲ ਰਿਹਾ।
ਆੜਤੀਆਂ ਲਈ ਆ ਇਹ। ਠੀਕ ਆ, ਬੋਰੀਆਂ ਲਈ ਢੋਆ ਢੋਆਈ ਜੈਕ ਇਹਦੇ ਵੀ ਡਬਲ ਜੈਕ।
ਜੈਕ ਇਹਦੇ ਵੀ ਲਵਾਈ ਆ, ਹਾਂ ਇਹ ਵੀ ਡਬਲ ਜੈਕ ਲੱਗਿਆ, ਰੇਲ ਦਾ ਹਿੱਸਾ ਪਾਇਆ ਇਹਨਾਂ 'ਚ, ਹਾਂ ਠੀਕ ਹੈ ਜੀ।
ਠੀਕ ਹੈ, ਓਕੇ।
ਮੰਨ ਲਓ ਜਿਹੋ ਜਿਹਾ ਗਾਹਕ ਚਾਹੁੰਦਾ ਚੀਜ਼ ਉਹੋ ਜਿਹੀ ਤਿਆਰ ਕਰਕੇ ਦਿੰਦੇ ਹਾਂ ਅਸੀਂ, ਹਾਂ ਉਹੋ ਜਿਹੀ ਤਿਆਰ ਅਸੀਂ ਅਗਲੇ ਨੂੰ ਕਰਕੇ ਦਿੰਦੇ ਹਾਂ।
ਉਹੇ ਜੀ ਹੋ ਜਾਂਦੀ ਆ। ਠੀਕ ਆ, ਠੀਕ ਆ। ਤੇ ਮਿੱਤਰੋ ਬਾਕੀ ਆਪਾਂ ਵੀਰਾਂ ਦੇ ਨਾਲ ਮੈਗ ਵੈਲਡਿੰਗ ਦੇ ਨਾਲ ਹੀ ਚੱਲਦਾ ਕੰਮ।
ਬਾਕੀ ਮਿਗ ਵੈਲਡਿੰਗ ਆ ਸਾਰਾ, ਤੁਸੀਂ ਤਾਂ ਪਹਿਲਾਂ ਵੀ ਦਿਖਾਇਆ, ਹਾਂ ਮਿਗ ਵੈਲਡਿੰਗ ਹੀ ਹੁੰਦਾ ਯਾਰ।
ਠੀਕ ਆ।
ਅਰਗ ਅਸੀਂ ਲਾਉਣੇ ਆ ਕੱਲੀਆਂ ਊਂ ਪਾਣੀ ਪੂਣੀ ਪੈਣ ਤੋਂ ਲੇੜਾਂ ਵਾਸਤੇ, ਜਿੱਥੇ ਸਪੋਰਟਾਂ ਜੈਕ ਜੁੱਕ ਫਿੱਟ ਕਰਨੇ ਆ, ਉਹ ਸਾਰਾ ਮਿਗ ਨਾਲ ਹੋ ਰਿਹਾ ਗਾ।
ਹਾਂ, ਉਹ ਮੈਗ ਨਾਲ ਹੀ ਚੱਲਦਾ ਕੰਮ।
ਹਾਂ, ਉਹ ਮਿਗ ਨਾਲ ਹੀ ਹੁੰਦਾ ਜੀ।
ਠੀਕ ਆ। ਤੇ ਬਾਕੀ ਮਿੱਤਰੋ ਬਾਈ ਉਹਨਾਂ ਨਾਲ ਗੱਲਬਾਤ ਕਰਵਾ ਦੇਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਹੋਰ ਬਾਈ ਇਹ ਤੁਹਾਨੂੰ ਪਿੰਡ ਦੱਸੋ ਜੀ ਕਿਹੜਾ ਆਪਣਾ ਪਹਿਲਾਂ ਦਾ?
ਲੱਲੇ ਪਿੰਡ ਆ ਜੀ ਆਪਣਾ, ਇਹ ਤਲਵੰਡੀ ਭਾਈ ਕੋਲੇ ਜੀ।
ਲੱਲੇ ਪਿੰਡ ਕਿੱਥੇ ਪੈ ਜਾਂਦਾ ਜੀ ਇਹ? ਤਲਵੰਡੀ ਭਾਈ ਤੋਂ।
ਹਾਂਜੀ,
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤਵੇ ਤੇ ਟਰਾਲੀਆਂ ਬਣਵਾਈ ਹੈ ਤੁਸੀਂ ਇਹ?
ਇਹ ਅਸੀਂ YouTube ਤੇ ਵੀਡੀਓ ਵੇਖੀ ਸੀ ਬਾਈ ਦੀ ਜੀ, ਤੇ ਟਰਾਲੇ ਦਾ ਹੀ ਬਹੁਤ ਜਗ੍ਹਾ ਵੇਖੇ ਹੋਰ ਵੀ, ਤਲਵੰਡੀ ਵੀ ਸਾਡੇ ਲੋਕਲ ਬਣਦੇ ਆ, ਪੂਰੇ ਬਣਦੇ ਜੀ ਪੂਰੇ।
ਅੱਛਾ ਜੀ। ਹਾਂ, ਜਿਵੇਂ ਤੁਹਾਡੇ ਗਾੜਾ ਤਲਵੰਡੀ ਭਾਈ ਪੂਰੇ ਹਨਾ।
ਤੇ ਪਰ ਇਹਦੇ ਇੱਥੇ ਆ ਕੇ ਟਰਾਲਾ ਦੇਖਿਆ, ਇਹ ਤੋਂ ਪਹਿਲਾਂ 14 ਫੁੱਟ ਇਹਨਾਂ ਨੇ ਬਣਾਇਆ ਸੀ, ਸਫਾਈ ਬਹੁਤ ਸੀ, ਮਨ ਨੂੰ ਚੰਗਾ ਲੱਗਾ, ਪੂਰੀ ਮਨ ਨੂੰ ਤਸੱਲੀ ਹੋਈ ਆ ਟਰਾਲਾ ਵੇਖ ਕੇ।
ਹਾਂਜੀ, ਠੀਕ ਆ, ਵੀ ਤਸੱਲੀ ਹੋ ਗਈ ਜਮਾ।
ਹਾਂ, ਪੂਰੀ ਤਸੱਲੀ, ਕਿਸੇ ਗੱਲ ਦੀ ਕਮੀ ਨਹੀਂ ਜੀ।
ਠੀਕ ਆ, ਵੀ ਜਿਵੇਂ ਵੀਡੀਓ 'ਚ ਦਿਖਾਈ ਜਾਂਦੇ ਆ ਵੀ ਉਹਦੇ ਨਾਲੋਂ ਵੱਧ ਗਈ ਹੈ ਕੁਛ?
ਤੇ ਹਾਂ, ਨਹੀਂ ਨਹੀਂ, ਪੂਰਾ ਵੱਧ ਕੇ ਜੀ, ਉਦੋਂ ਵੱਧ ਜਾਨ ਲਾਈ ਬੰਦੇ ਨੇ ਸਾਡੇ ਕੰਮ ਤੇ ਤਾਂ ਪੂਰਾ ਸਿਰੇ ਦਾ ਕੰਮ ਕੀਤਾ।
ਠੀਕ ਆ, ਓਕੇ। ਉਹਨੇ 14 7 ਬਣਵਾਇਆ, 7.5
ਹਾਂ ਹਾਂਜੀ ਹਾਂਜੀ, ਆਪਾਂ ਇਹ 16 ਬਣਾਇਆ ਜੀ।
ਇਹ 16 ਇਹ।
ਹਾਂਜੀ, 14 ਆਪਣਾ ਇਹਨਾਂ ਦਾ ਦੇਖਿਆ ਸੀ ਆਪਾਂ ਇਹਨਾਂ ਦਾ।
ਠੀਕ, ਓਕੇ। ਉਹ ਪਹਿਲਾਂ ਵਾਲਾ ਦੇਖਿਆ ਸੀਗਾ।
ਹਾਂ, ਉਹ ਇਹਨੇ ਦੁਕਾਨ 'ਚ ਪਹਿਲਾਂ ਦੇਖ ਕੇ ਗਈ, ਇਹ 16 ਉਦੋਂ ਸਾਡਾ ਚੰਗਾ ਟਰਾਲਾ ਜੀ, ਬਹੁਤ ਵਧੀਆ ਬਣਿਆ।
ਠੀਕ ਆ, ਠੀਕ ਆ। ਤੇ ਸਾਰਾ ਟਾਟਾ ਸੇਲ ਦਾ ਹੀ ਮਾਲ ਲਵਾਇਆ।
ਟਾਟਾ ਸੇਲ ਦਾ ਹੀ ਮਾਲ ਲਵਾਇਆ ਸਾਰਾ ਜੀ। ਹਾਂਜੀ ਹਾਂਜੀ, ਇਹਨੂੰ ਵੇਖ ਕੇ ਸਾਡੇ ਕੋਲ ਜੰਮੂ ਦੀ ਟਰਾਲੀ ਲਾਲ ਤਿਆਰ ਕਰਾਤੀ ਅਸੀਂ ਜੀ।
ਠੀਕ ਆ, ਮਤਲਬ ਕਿ ਓਕੇ। ਹਾਂ, ਉਹ ਮੈਂ ਪੁੱਛਣਾ ਬੜਾ ਜੰਮੂ ਭੇਜਣੀ ਹੈ ਜੀ ਆਪਾਂ ਨੇ?
ਹਾਂਜੀ, ਉਹ ਜੰਮੂ ਭੇਜਣੀ ਜੀ ਆਪਾਂ।
ਠੀਕ ਆ। ਉਹ ਕਿਵੇਂ ਉਹ ਤੇਰੇ?
ਹਾਂਜੀ ਹਾਂਜੀ, ਉਹ ਆਪਣੇ ਯਾਰ ਦੋਸਤਾਂ ਦੇ ਕੰਬਾਈਨਾਂ ਲੈ ਕੇ ਜਾਂਦੇ ਆ ਜੀ, ਉਹਨਾਂ ਵਾਸਤੇ ਤਿਆਰ ਕਰਾਈ ਆ ਜੀ।
ਠੀਕ, ਕੰਬਾਈਨ ਵਾਲੇ ਯਾਰਾਂ ਲਈ ਕਰਾਈ।
ਹਾਂਜੀ ਹਾਂਜੀ ਹਾਂਜੀ, ਉਹ ਵੀ ਲੈ ਕੇ ਜਾਣੀ ਆ ਜੀ।
ਠੀਕ ਆ। ਉਹ ਕਹਿੰਦੇ ਵੀ ਸਾਨੂੰ ਵੀ ਇੱਥੇ ਤਿਆਰ ਕਰਵਾ ਕੇ ਦੇਵੋ।
ਹਾਂਜੀ ਹਾਂਜੀ, ਇੱਥੋਂ ਤਿਆਰ ਕਰਾ ਕੇ ਜੈਕ ਵਾਲੀ ਆ ਜੀ ਉਹ ਵੀ।
ਠੀਕ, ਉਹ ਵੀ ਜੈਕ ਵਾਲੀ ਆ। ਉਧਰ ਛੋਟੀਆਂ ਚੱਲਦੀਆਂ ਨੇ ਨਾ, ਉਹਦਾ ਮਤਲਬ ਛੋਟੀਆਂ 10 10.5 ਫੁੱਟੀਆਂ ਚੱਲਦੀਆਂ ਨੇਗੀਆਂ ਸਾਰੀਆਂ।
ਹਾਂਜੀ ਹਾਂ ਹਾਂ, ਉਧਰ ਛੋਟੀਆਂ ਚੱਲਦੀਆਂ, 10 10 10.5 ਫੁੱਟੀਆਂ ਚੱਲਦੀਆਂ। ਹਾਂਜੀ ਹਾਂਜੀ, ਇੰਨੀਆਂ ਚੱਲਦੀਆਂ ਜੀ।
ਤੇ ਬਾਕੀ ਮਨ ਨੂੰ ਤਸੱਲੀ ਹੋ ਗਈ ਟਰਾਲਾ ਦੇਖ ਕੇ?
ਨਹੀਂ ਨਹੀਂ, ਪੂਰੀ ਜੀ, ਪੂਰੀ ਪੂਰੀ ਸਫਾਈ ਆ ਜੀ, ਮੈਂ ਨਾ ਕਿਸੇ ਗੱਲੋਂ ਕਮੀ ਨਹੀਂ ਜੀ।
ਠੀਕ ਆ। ਮੈਂ ਕੋਈ ਘਾਟ ਵਾਧ ਹੁੰਦੀ ਹੈ ਨਾ।
ਨਹੀਂ ਨਹੀਂ, ਵਧੀਆ ਜੀ, ਵਧੀਆ, ਪੂਰੀ ਤਸੱਲੀ।
ਔਰ ਇਹਨੂੰ ਆਦੀ ਮੜਾ ਜਾ। ਤੇ ਇਹ ਬਾਤ ਕੇ ਆਪਣੇ ਕੰਮ ਗੰਨੇ ਦਾ ਲੈਣਾ ਕਿ ਆਹੀ?
ਨਹੀਂ, ਆਪਾਂ ਜੀ ਉਹ ਤਾਂ ਖੇਤੀਬਾੜੀ ਕਰਦੇ ਆ ਜੀ, ਝੋਨੇ ਕਣਕ ਦੀ ਫਸਲ ਗਾਂਹ ਚਲੋ ਮਾਹੌਲ ਬਦਲੀ ਜਾਂਦਾ, ਜਿਵੇਂ ਗੰਨਾ ਵੀ ਲਾਉਣਾ ਹੋਇਆ ਪੂਰਾ ਹੈਵੀ ਆ, ਗੰਨਾ ਵੀ ਢੋ ਸਕਦੇ ਆ ਜੀ।
ਠੀਕ, ਠੀਕ ਆ।
ਬਣਾਇਆ ਜੀ ਇਸ ਬੇਸ ਤੇ ਵੀ ਕੱਲ੍ਹ ਨੂੰ ਜਿੰਨਾ ਮਰਜ਼ੀ ਵਜਨ ਢੋਈਏ।
ਇਸੇ ਬੇਸ ਤੇ ਬਣਾ। ਹਾਂ ਹਾਂ, ਸਹੀ ਗੱਲ ਹੈ।
ਹਾਂਜੀ
ਤੇ ਬਾਕੀ ਮਨ ਨੂੰ ਤਸੱਲੀ ਪੂਰੀ ਹੋ ਗਈ ਵੀ?
ਹਾਂਜੀ ਹਾਂਜੀ, ਕਿਸੇ ਗੱਲੋਂ ਨਹੀਂ ਕਮੀ, ਪੇਂਟ ਪੂੰਟ ਬਹੁਤ ਸੋਹਣਾ ਜੀ, ਮਨ ਖੁਸ਼ ਹੋ ਗਿਆ ਦੇਖ ਕੇ।
ਠੀਕ ਆ, ਓਕੇ। ਤੇ ਬਾਕੀ ਮੈਂ 2K ਦਾ ਪੇਂਟ ਆ ਨਾ ਇਹਦੇ?
ਹਾਂ ਹਾਂਜੀ, 2K ਦਾ 2K ਜੀ।
ਠੀਕ ਆ। ਤੇ ਬਾਕੀ ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ ਜੀ, ਠੀਕ ਹੈ ਜੀ।
ਤੇ ਮਿਸਤਰੀ ਫਿਰ ਆਜ ਮਾੜਾ ਹੋਰ ਦੱਸ ਦਿਓ ਗੱਲਬਾਤ, ਜਿਵੇਂ ਇੱਧਰ ਆ ਟਰਾਲੀਆਂ ਬਣੀਆਂ ਜਾਂਦੀਆਂ ਨੇ।
ਇਹਦੇ ਜਿਹੜਾ ਆਪਣੇ ਉਰੇ ਨੂੰ ਆਪਣੇ ਆਹ ਵਿੱਚ ਆਪਣੇ ਵਸੰਦ ਘੱਟ ਕਰਦੇ ਨੇ, ਮੱਸੀ ਹੁੱਕ ਕਹਿ ਦਿੰਦੇ ਨੇ ਵੀ ਜੋੜ ਪੈਂਦਾ ਵਿੱਚ ਪੂਰੀ ਉਹ ਲੈਂਦੇ ਨੇ ਇਹ ਆਪਣੇ।
ਹਾਂਜੀ। ਨਹੀਂ, ਇਹ ਆਇਆ ਵੀਰੇ, ਪਤਾ ਕੀ ਗੱਲ ਹੈ, ਇਹ ਨਾਲ ਥੱਲੇ ਥੱਲੇ ਹੁੱਕ ਨੀਵੀਂ ਹੋ ਗਈ ਨਾ।
ਹਾਂ, ਓਕੇ, ਖੜਾ ਨਹੀਂ ਹੁੰਦਾ ਇਹ ਚੀਜ਼ ਨਾਲ।
ਹਾਂ, ਟਰੈਕਟਰ ਖੜਾ ਨਹੀਂ ਹੁੰਦਾ ਇਹ ਚੀਜ਼ ਨਾਲ। ਹਾਂ, ਵੱਡੇ ਟਰਾਲਿਆਂ ਵਾਸਤੇ ਸਾਨੂੰ ਇਹ ਸਪੈਸ਼ਲ ਮੱਛੀ ਹੁੱਕ 'ਚ ਲਾਉਣਾ ਪੈਂਦਾ।
ਆਪਣੇ ਜਿਵੇਂ ਪੁਰਾਣੇ ਬਜ਼ੁਰਗ ਨੂੰ ਕਹਿੰਦੇ ਨੇ ਸਿੱਧੀ ਚਾਹੀਦੀ ਆ ਹੁੱਕ ਆਪਾਂ ਨੂੰ, ਹਨਾ, ਪਹਿਲਾਂ ਇਹ ਮੰਗਦੇ ਸੀਗੇ ਤੇ ਸਮਾਂ ਬਦਲੀ ਜਾਂਦਾ।
ਹਾਂ, ਉਹ ਹਾਂ ਹਾਂ, ਨਹੀਂ ਹੁਣ ਆਇਆ ਸਮਾਂ ਬਦਲੀ ਜਾਂਦਾ, ਟਰਾਲੇ ਵੱਡੇ ਬਣੀ ਜਾਂਦੇ ਆ ਦੇਖੋ ਵੀਰੇ।
ਠੀਕ ਆ, ਮੋਡੀਫਿਕੇਸ਼ਨ ਵੀ ਉਵੇਂ ਉਵੇਂ ਦਿਨੋਂ ਦਿਨ ਵੱਧਦੀ ਤੁਰੀ ਜਾਂਦੀ ਆ।
ਹਾਂ, ਸਾਰੀ ਲੇਜ਼ਰ, ਹਾਂ, ਸਾਰੀ ਲੇਜ਼ਰ ਦੀ ਕਟਿੰਗ ਆ ਗਈ ਦੇਖੋ।
ਇਹ ਲੇਜ਼ਰ ਕਟਿੰਗ ਵਾਲੀ ਆ ਗਈ, ਠੀਕ ਆ।
ਹਾਂ
ਤੇ ਬਾਕੀ ਸਫਾਈ ਦਾ ਪੂਰਾ ਫੁੱਲ ਧਿਆਨ ਰੱਖਿਆ ਹੁੰਦਾ ਨਾ।
ਹਾਂ, ਕੰਮ ਤਾਂ ਦੇਖੋ ਜਿਹੋ ਜਿਹਾ ਬੰਦਾ ਲੈਂਦਾ ਗਾ ਉਹੋ ਜਿਹੀ ਆਪਾਂ ਤਾਂ ਕਰਕੇ ਦਿੰਦੇ ਆਂਗੇ, ਠੀਕ ਹੈ ਜੀ।
ਹਾਂ, ਠੀਕ ਆ ਦੇ।
ਹਾਂ, ਲੀੜਾਂ ਲੂੜਾਂ ਦੇਖੋ, ਸਮਾਂ ਪੂਰੀ ਫੁੱਲ ਸਫਾਈ ਹੈ ਦੇਖੋ, ਠੀਕ ਹੈ ਨਾ।
ਹਾਂ, ਠੀਕ ਆ।
ਹਾਂ, ਕਈ ਬੰਦੇ ਕਹਿ ਜਾਂਦੇ ਹੈਗੇ ਇਹਨਾਂ ਤੇ ਤੁਸੀਂ ਪਟੀਨ ਭਰਤੀ ਜਾਂ ਕੁਛ ਹੋਰ ਭਰਤਾ, ਨਹੀਂ, ਆਹ ਦੇਖੋ ਤੁਹਾਡੇ ਸਾਹਮਣੇ ਆ, ਪਹਿਲਾਂ ਪਹਿਲਾਂ ਲੇੜਾਂ ਲੱਗ ਕੇ ਫਿਰ ਸਫਾਈ ਲੱਗ ਕੇ ਫਿਰ ਜਾ ਕੇ ਰੰਗ ਤੇ ਲੱਗਦੇ ਟਰਾਲੀ।
ਹਾਂ, ਓਕੇ, ਠੀਕ ਠੀਕ ਆ। ਤੇ ਬਾਕੀ ਮਿੱਤਰੋ, ਤੇ ਇੱਕ ਆਪਣਾ ਕਹਿਦੀ ਵੀ ਐਡਰੈਸ ਆ ਜਿਹੜਾ ਆਪਣਾ, ਲੋਕੇਸ਼ਨ ਆ, ਉਹ ਦੱਸ ਦੇ ਮੇਨ।
ਹਾਂ, ਇਹ ਵੀਰ ਜੀ ਜਿਹੜਾ ਆਪਣਾ ਮੇਨ ਐਡਰੈਸ ਹੈਗਾ, ਇਹ ਜ਼ਿਲ੍ਹਾ ਬਰਨਾਲਾ, ਤਪਾ ਮੰਡੀ, ਬਠਿੰਡਾ ਬਰਨਾਲਾ ਰੋਡ ਤੇ ਆਪਣਾ ਸ਼ਹਿਰ ਹੈ, ਠੀਕ ਹੈ।
ਹਾਂ, ਠੀਕ ਆ।
ਦਰਾਜ ਵਾਲੇ ਫਾਟਕਾਂ ਦੇ ਉੱਪਰ ਆਪਣੀ ਵਰਕਸ਼ਾਪ ਆ।
ਦਰਾਜ ਵਾਲੇ ਫਾਟਕੋ ਸਾਹਮਣੇ ਮਿੱਤਰੋ ਫਾਟਕ ਰਹਿ ਗਏ ਦਰਾਜ ਵਾਲੇ ਨਾ ਜਿਹੜੇ ਮੁੜਦੇ ਆ ਤੇ ਮੁੜ ਰਾਈਏ ਵਾਲੇ ਮਿਸਤਰੀ ਵੱਜਦੇ ਨੇ।
ਹਾਂ ਹਾਂ, ਰਾਈ ਵਾਲੇ ਵੱਜਦੇ ਆ ਅਸੀਂ, ਰਾਈ ਵਾਲੇ ਮਿਸਤਰੀ। ਹਾਂ,
ਬਾਕੀ ਆ ਸਾਰਾ ਲਿਖਿਆ ਵੀ ਹੋਇਆ ਨੰਬਰ ਵਗੈਰਾ ਨਾ, ਰਾਈਏ ਵਾਲੇ, ਰਾਈਆ ਵਰਕਸ ਤਪਾ ਮੰਡੀ, ਹੈਨਾ।
ਆਹ ਦੇਖ
16-7 ਹੈ ਨਾ ਇਹ ਟਰਾਲਾ।
ਇਹ 16-7 ਆ ਵੀਰ ਜੀ। ਹਾਂ
ਤੇ ਬਾਕੀ ਇਹ ਨੰਬਰ ਵਗੈਰਾ ਲਿਖੇ ਹੋਏ ਨੇ ਬਾਈਆਂ ਦੇ। ਤੇ ਜਿਹੜੇ ਵੀਰ ਲੈ ਕੇ ਚੱਲੇ ਨੇ ਉਹ ਫਿਰੋਜ਼ਪੁਰ ਤੋਂ ਲੈ ਕੇ ਚੱਲੇ ਨੇ, PB 05 ਕੰਬਾਈਨਾਂ ਵਾਲੇ ਫਿਰੋਜ਼ਪੁਰੀਏ ਬਾਈ, ਕੰਬਾਈਨਾਂ ਦਾ ਕੰਮ ਆ ਵੀਰਾਂ ਦਾ।
ਹਾਂ, ਕੰਬਾਈਨਾਂ ਵਾਲੇ, ਇਹਨਾਂ ਬਾਈਆਂ ਦਾ ਕੰਬਾਈਨਾਂ ਦਾ ਕੰਮ ਆ ਜ਼ਿਆਦੇ। ਹਾਂ ਹਾਂ, ਤੇ ਜੈਕ ਵੀ ਦਿਖਾ ਦਿੰਦੇ ਆ ਬਾਈ ਨਾਲ ਨੂੰ, ਜੈਕ ਚਕਾ ਕੇ ਦੇਖ।
ਤੇ ਇਹ ਅੱਜ ਟਰਾਲੀ ਲੈ ਕੇ ਚੱਲੇ ਨੇ 16-7, ਠੀਕ ਆ। ਤੇ ਬਾਕੀ ਜੈਕ ਚਕਾ ਕੇ ਵੀ ਦਿਖਾ ਦਿੰਦੇ, ਆਜੋ ਕਰਾਂ ਦੇਖੋ।
ਹਾਂ, ਆਹ ਦੇਖ ਦੇਖ।
ਪਰ ਇਹ ਵੀ ਗਾਰੰਟੀ ਵਾਰੰਟੀ ਵਾਲੇ ਲਾਉਣੇ ਜੈਕ ਵਗੈਰਾ ਜੀ?
ਹਾਂਜੀ ਹਾਂਜੀ, ਜੈਕ ਦੀ ਸਾਲ ਭਰ ਦੀ ਫੁੱਲ ਜ਼ਿੰਮੇਵਾਰੀ ਹੈ ਸਾਡੀ, ਠੀਕ ਹੈ।
ਠੀਕ ਹੈ।
25-25 ਟਨ ਦੇ ਮੋਟੇ ਹੈਵੀ ਜੈਕ ਲੱਗਿਆ ਇਹਨਾਂ 'ਚ।
25-25 ਟਨ ਦੇ ਤਸੱਲੀਆਂ ਕਰਵਾਤੀਆਂ ਟਰਾਲੀ ਦੀਆਂ, ਹਨਾ।
ਹਾਂ, ਮੰਨ ਕੇ ਚੱਲ ਵੀ 50 ਕੁਆਂਟਲ ਵਜਨ ਇਹਨਾਂ ਨੇ। ਹਾਂ, ਬਿਲਕੁਲ ਜੀ, ਬਿਲਕੁਲ। 6 ਇੰਚੀ ਚ।
ਤਾਂ ਹਾਂ ਲਾ ਦੀ ਸਾਈਡਾਂ ਹੈਲਥ ਚ
ਨਹੀਂ ਨਹੀਂ, ਬਹੁਤ ਦੂਰ ਆ। ਆਹ ਬਾਈਆਂ ਨੂੰ ਦਿਖਾ ਦਿਓ ਬਸ, ਇੱਥੇ ਸਹੀ ਆ, ਬਸ ਰੋਕ ਦੇ। ਹਾਂ, ਇਹ ਇਧਰੋਂ ਜੈਕ ਇਧਰੋਂ ਪਾਉਂਦੇ ਆ ਜੀ ਅਸੀਂ, ਇਹਦਾ ਕਾਰਨ ਇਹ ਹੈ ਵੀ ਟਰੈਕਟਰ ਤੇ ਦਾਬ ਰਹਿੰਦੀ ਹੈਗੀ।
ਰੋਕ ਦੇ ਮਾੜਾ ਜਾ ਲੈ ਹਾਂ, ਠੀਕ ਆ। ਇਹ ਉਧਰ ਨੂੰ ਲਾ ਦੇ, ਨਹੀਂ ਸੇਮ ਆ ਉਧਰੋਂ ਹਿੱਸੇ ਤੋਂ ਆਉਂਦੇ ਨੇ ਨਾ।
ਹਾਂ ਹਾਂ, ਨਹੀਂ ਉਧਰ ਨੂੰ ਫਿਰ ਜ਼ਿਆਦਾ ਵਜਨ ਜੇ ਕਈ ਵਾਰ ਉਧਰ ਨੂੰ ਵਗ ਜਾਂਦਾ, ਟਰੈਕਟਰ ਦੇ ਟਾਇਰ ਤਾਂ ਚੱਕੇ ਜਾਂਦੇ ਆ।
ਠੀਕ ਆ। ਆਹ ਵੀ ਪੂਰੀ ਮਜ਼ਬੂਤੀ ਉਹ ਲਾਈ ਗਏ ਨਾ ਵਿੱਚੋਂ ਪਲੇਟ ਭਰ ਕੇ।
ਹਾਂ ਹਾਂ, ਸਾਰੀ ਅੰਦਰੋਂ ਬੰਦ ਕਰਕੇ ਪਲੇਟ ਦੇਖੋ ਸਾਰੀ ਬੰਦ ਕਰੀਏ ਚਾਸੀ।
ਠੀਕ ਹੈ, ਚਾਸੀ ਯਾਰੀ ਬੰਦ ਕਰਤੀ, ਪੂਰਾ ਹੈਵੀ ਕੰਮ ਕਰਤਾ।
ਹਾਂ, ਪੂਰਾ ਫੁੱਲ ਹੈਵੀ ਕੰਮ ਕਰਕੇ ਤਾਂ ਨਵੇਂ ਟਾਇਰ ਪਾਇਆ ਬਾਈਆਂ ਨੇ ਜਮਾ।
ਓਕੇ, ਜਮਾ ਨਵੇਂ ਟਾਇਰ ਆ।
ਹਾਂ ਠੀਕ।
ਤੇ ਬਾਕੀ ਮੋਡੀਫਿਕੇਸ਼ਨ ਲਈ ਮਿੱਤਰੋ ਵੱਟ ਕੱਢੇ ਪਏ ਨੇ ਵੀਰਾਂ ਦੇ, ਰਾਈ ਵਾਲਿਆਂ ਦੇ। ਬਾਕੀ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਤੇ ਦਰਾਜ ਵਾਲੇ ਫਾਟਕਾਂ ਕੋਲੇ ਨਾ, ਆਹ ਦਰਾਜ ਨੂੰ ਜਾਂਦੀ ਆ ਸੜਕ ਸਿੱਧੀ, ਦਰਾਜ ਨੂੰ ਜਾਂਦੀ ਆ ਮਿੱਤਰੋ।
ਹਾਂ, ਇਹ ਦਰਾਜ ਨੂੰ ਬਾਗੀ ਜੀ। ਹਾਂ,
ਆਹ ਫਾਟਕ ਰਹਿ ਗਏ, ਰਾਈ ਵਾਲੇ ਵੱਜਦੇ ਨੇ ਵੀਰ। ਰਾਈਆ ਐਗਰੀ ਵਰਕਸ, ਕੋਈ ਮਸ਼ੀਨਰੀ ਸੰਦ ਜਿਹੜਾ ਤੁਸੀਂ ਬਣਾਉਣਾਗਾ, ਟਰਾਲੀਆਂ ਸਪੈਸ਼ਲ ਟਰਾਲੀਆਂ ਦਾ ਕੰਮ ਹੀ।
ਸਪੈਸ਼ਲ ਜ਼ਿਆਦਾ ਟਰਾਲੀਆਂ ਦਾ ਕੰਮ ਹੀ ਹੈ।
ਬਾਕੀ ਹਲ ਤਵੀਆਂ ਸੁਹਾਗੇ ਉਹ ਵੀ ਵੀਰ ਬਣਾਉਂਦੇ ਨੇ, ਉਹ ਵੀ ਸਾਈ ਦੇ ਉੱਤੇ ਹੀ ਹੈ ਨਾ ਜਿਹੜਾ ਕੋਈ ਦਿੰਦਾ।
ਹਾਂ ਹਾਂ, ਉਹ ਬਣਾਉਂਦੇ ਨੇ। ਹਾਂ, ਉਹ ਸਾਈ ਦੇ ਜ਼ਿਆਦਾ। ਹਾਂਜੀ।
ਤੇ ਉਹਨਾਂ ਜਿਵੇਂ ਜੰਮੂ ਕਸ਼ਮੀਰ ਤੋਂ ਸਾਈ ਆਈ ਹੋਈ ਸੀ ਟਰਾਲੀ ਦੀ, ਇਹ ਵੀਰ ਦੱਸਦੇ ਵੀ, ਦੱਸਦਾ ਸੀ ਨਾ ਵੀ ਇਹ ਆਪਣੇ ਕਹਿੰਦਾ ਗਾਹਾਂ ਮਿੱਤਰ ਸੀ ਕੰਬਾਈਨਾਂ ਵਾਲੇ,
ਹਾਂ ਹਾਂ, ਮਿੱਤਰ ਆਏ ਉਹ ਜਿੱਥੇ ਜਾਂਦੇ ਆ ਕੰਬਾਈਨਾਂ ਲੈ ਕੇ, ਉਹਨਾਂ ਕੋਲੇ ਜਾਂਦੇ ਆ, ਉਹਨਾਂ ਨੇ ਦੱਸਿਆ, ਗੱਲ ਹੋਈ ਵੀ ਹਾਂ ਭਾਈ ਅਸੀਂ ਟਰਾਲਾ ਬਣਾਇਆ, ਉਹ ਕਹਿੰਦੇ ਸਾਡਾ ਹੀ ਬਣਾ ਕੇ ਦਿੱਤਾ।
ਹਾਂ ਉਹਨਾਂ ਕੋਲੇ। ਠੀਕ ਆ। ਉੱਥੇ ਜਾ ਕੇ ਵੀ ਹੁਣ ਪਤਾ ਲੱਗੂ ਜੰਮੂ ਕਸ਼ਮੀਰ 'ਚ ਵੀ ਟਰਾਲੇ ਹੈਗੇ ਆ।
ਹਾਂ,
ਜਿਵੇਂ ਬਾਈ ਕਹਿੰਦਾ ਸਾਨੂੰ YouTube ਤੋਂ ਦੇਖ ਕੇ ਪਤਾ ਲੱਗਿਆ ਵੀ ਟਰਾਲੇ ਤਪੇ ਦੇ ਵਿੱਚ ਬਣਦੇ ਆ।
ਦੇਖੋ ਯੁੱਗ ਸਮਾਂ ਹੁਣ ਜੀ, ਕਿਸੇ ਕੋਲ ਸਮਾਂ ਹੈ ਨਹੀਂਗਾ।
ਹਾਂ,
ਦੇਖੋ ਮੋਬਾਇਲ ਦੀ ਯੁੱਗ ਆ, ਮੋਬਾਇਲ ਤੇ ਆਪਾਂ ਨੂੰ ਪਤਾ ਲੱਗਦਾ ਵੀ ਕਿੱਥੇ ਕਿਹੜੀ ਚੀਜ਼ ਬਣ ਰਹੀ ਹੈ।
ਸਹੀ ਗੱਲ ਆ। ਹਾਂ, ਕਿੱਥੇ ਕੀ ਚੀਜ਼ ਬਣ ਰਹੀ ਆ।
ਹਾਂ, ਕਿਉਂ ਸਮਾਂ ਹੀ ਹੈ ਨਹੀਂ ਜਾਣ ਦਾ ਤਾਂ ਦੇਖੋ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ,
ਤੇ ਬਾਕੀ ਮਿੱਤਰੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਰਾਈਆ ਵਰਕਸ ਤਪਾ ਮੰਡੀ ਵਾਲਿਆਂ ਦੀ ਵੀਡੀਓ ਆ ਤੇ ਆਪਾਂ ਹੋਰ ਵੀ ਅੱਗੇ ਦੀ ਜਿਵੇਂ ਉਹ ਤਿਆਰ ਹੋਈਆਂ ਨੇ, ਉਵੇਂ ਉਵੇਂ ਵੀਡੀਓ ਪਾਉਂਦੇ ਰਹਾਂਗੇ ਵੀਰਾਂ ਦੀਆਂ।
ਹਾਂ।
ਤੇ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।